ਜੇ ਇਹੋ ਜਾਇਦਾਦ ਮੈਂ ਕਿਸੇ ਹੋਰ ਨੂੰ ਦੇ ਦਾਂ, ਬਗਾਨਾ ਕੋਈ ਲਿਆ ਕੇ ਰਿਸ਼ਤੇਦਾਰ ਭਾਲ ਲਾ, ਤੇ ਉਹ ਮੈਨੂੰ ਕੱਲ ਨੂੰ ਸਾਂਭੇ ਨਾ, ਤੇ ਫੇਰ ਉਹ ਵੀ ਦੁੱਖ ਵਾ।
ਹਾਂਜੀ, ਠੀਕ,
ਆ ਤੇਰੀ ਚਿੱਠੀ ਆਈ ਆ ਕੋਈ, ਵੇਖਾਂ ਕਾਦੀ ਆ।
ਮੇਰੀ ਚਿੱਠੀ?
ਵੇ ਕੁਝ ਬੋਲ ਵੀ ਸਹੀ, ਕੀ ਹੋਇਆ ਵਾ?
ਹਾਂ, ਕੀ ਬਣ ਗਿਆ ਮੇਰੇ ਨਾਲ?
ਤੁਸੀਂ ਕਰ ਲੈਣਾ ਸੀ ਘਰ ਦਾ ਕੰਮ ਤੇ ਮੈਂ ਇਧਰੋਂ ਸਫਾਈ ਕਰ ਹੀ ਲੈਣੀ ਸੀ।
ਉਹ ਮੈਂ ਕਿਹਾ ਚੱਲ ਤੁਸੀਂ ਕੰਮ ਗਏ ਜੇ ਤੇ ਮੈਂ ਮਗਰੋਂ ਕਰ ਲੈਨੀ ਆ, ਫਿਰ ਕੀ ਹੋਇਆ, ਦੋਵੇਂ ਜਾਣੇ ਹੱਥੋਂ ਹੱਥੀ ਕਰ ਲਾਂਗੇ।
ਨਿਬੜ ਗਿਆ ਕੰਮ ਉਧਰੋਂ ਕੰਬਾਈਨ ਦਾ ਸਾਰਾ ਹੀ।
ਅੱਛਾ।
ਉਹਦਾ ਇੱਕ ਗੱਲ ਹੈਗੀ ਆ, ਚੱਲ ਜੇ ਮੈਂ ਵੀ ਕੰਮ ਕਰਦਾ ਸੀ ਮਾੜਾ ਮੋਟਾ ਤੇ ਚਾਚਾ ਜੀ ਨੇ ਯਕੀਨ ਕਰਕੇ ਮੈਨੂੰ ਡਾਇਆ ਤੇ ਕੰਬਾਈਨ ਦਾ ਉਹਦਾ ਥੋੜਾ ਬਹੁਤਾ ਮੈਨੂੰ ਕੰਮ ਆ ਗਿਆ ਹੁਣ।
ਹੂੰ ਹੂੰ। ਚਲੋ ਵਧੀਆ ਹੋ ਗਿਆ ਨਾ।
ਆ, ਉਹਨਾਂ ਸਾਰਾ ਨਾਲ ਨਾਲ ਸਮਝਾਉਂਦੇ ਰਹੇ ਮੈਨੂੰ, ਇਹ ਨਹੀਂ ਕੀਤਾ ਵੀ ਇਹ ਦੱਸਣਾ ਨਹੀਂਗਾ ਕੱਖ ਵੀ, ਸਾਰਾ ਸਮਝਾਉਂਦੇ ਰਹੇ ਨਾਲ ਨਾਲ, ਇੱਥੋਂ ਇਦਾਂ ਖੋਲਦੀ ਆ, ਇਦਾਂ ਹੁੰਦਾ, ਫਿਰ ਉਹ ਦੱਸੀ ਗਏ, ਮੈਂ ਕਰਾਂ ਹੀ ਗਿਆ ਨਾਲ।
ਅੱਛਾ।
ਇਹ ਆ ਵੀ ਚੱਲ ਗਾਂਹ ਕਿਤੇ ਲੋੜ ਹੀ ਹੁੰਦੀ ਆ, ਮਕੈਨਿਕ ਬੰਦੇ ਜਿੰਨੇ ਹੱਥ ਖੁੱਲੇ ਹੋਣ ਚੰਗਾ ਹੀ ਆ।
ਚਲੋ ਹੋਰ ਕੀ। ਹੂੰ।
ਅਨਮੋਲ ਗਿਆ ਸਕੂਲ?
ਅੱਜ ਛੁੱਟੀ ਹੈ।
ਅੱਛਾ, ਲੈ ਮੈਨੂੰ ਤਾਂ ਕੰਮ 'ਚ ਚੇਤਾ ਹੀ ਭੁੱਲ ਗਿਆ ਵੀ ਐਤਵਾਰ ਅੱਜ। ਮੈਂ ਨਾ ਇੱਕ ਚੀਜ਼ ਸੋਚਣ ਡਿਆ ਸੀਗਾ, ਸਲਾਹ ਕਰਨੀ ਸੀ ਤੁਹਾਡੇ ਨਾਲ ਵੀ ਕਿੰਨੇ ਦਿਨ ਹੋ ਗਏ ਆ ਤੇ ਸਾਨੂੰ ਨਾ ਤਾਇਆ ਜੀ ਹੁਣਾਂ ਨੇ ਪੁੱਛਿਆ ਵਾ, ਸਾਡਾ ਵੀ ਫਰਜ਼ ਸੀ ਕੋਈ ਨਾ ਕੋਈ ਜਵਾਬ ਦਿੰਦੇ।
ਹਾਂਜੀ।
ਹੁਣ ਤੁਸੀਂ ਇੱਕ ਵਾਰੀ ਆਪਣੇ ਦਿਲ ਦੀ ਮੈਨੂੰ ਗੱਲ ਦੱਸ ਦਿਓ, ਅਨਮੋਲ ਨੂੰ ਤੁਸੀਂ ਜਿੱਦਾਂ ਕਹੋਗੇ ਉਹਨੇ ਸਾਡੀ ਗੱਲ ਮੰਨਣੀ ਆ। ਤੁਸੀਂ ਮੈਨੂੰ ਦੱਸ ਦਿਓ ਵੀ ਤੁਸੀਂ ਕੀ ਚਾਹੁੰਦੇ ਜੇ, ਜਿੱਦਾਂ ਕਹੋਗੇ ਉਦਾਂ ਹੀ ਕਰ ਲੈਂਦੇ ਆ। ਕਿਉਂ ਹੁਣ ਮੈਨੂੰ ਮੇਰੇ ਇਕੱਲੇ ਦੇ ਦਿਮਾਗ ਤੇ ਟੈਨਸ਼ਨ ਵਾ, ਮੈਨੂੰ ਆਪ ਨਹੀਂ ਸਮਝ ਆਉਂਦੀ ਮੈਂ ਕੀ ਕਰਾਂ। ਹੁਣ ਜੇ ਮੈਂ ਉਹਨੂੰ ਹਾਂ ਕਰਦਾ ਤੇ ਫਿਰ ਕੱਲ ਨੂੰ ਕੋਈ ਗੱਲਬਾਤ ਹੋ ਜੇ ਤੇ ਮੈਨੂੰ ਹੁਣ ਵੀ ਮੇਰੇ ਫੈਸਲੇ ਕਰਕੇ ਸਾਰਿਆਂ ਨੂੰ ਤੰਗੀ ਹੋਣ ਡਈ ਆ।
ਮੇਰੀ ਗੱਲ ਸੁਣੋ, ਆਪਣੇ ਦਿਮਾਗ ਤੇ ਨਾ ਤੁਸੀਂ ਬਹੁਤਾ ਬੋਝ ਨਾ ਪਾਓ। ਹੁਣ ਤੱਕ ਅਸੀਂ ਤੁਹਾਨੂੰ ਕਦੇ ਗਲਤ ਨਹੀਂ ਆਖਿਆ ਕਿ ਤੁਸੀਂ ਆਹ ਵਾਲਾ ਫੈਸਲਾ ਇਦਾਂ ਲਿਆ ਸੀ ਤੇ ਉਹਦੇ ਕਰਕੇ ਸਾਨੂੰ ਗੱਲਾਂ ਸੁਣਨੀਆਂ ਪਈਆਂ। ਅਸੀਂ ਹਰ ਗੱਲ 'ਚ ਤੁਹਾਡੇ ਨਾਲ ਵਾਂ ਤੇ ਹੁਣ ਵੀ ਤੁਸੀਂ ਜੋ ਵੀ ਕਰੋਗੇ ਨਾ, ਅਸੀਂ ਉਸ ਗੱਲ 'ਚ ਵੀ ਤੁਹਾਡੇ ਨਾਲ ਸਹਿਮਤ ਹਾਂ। ਬਸ ਇਹ ਆ ਕਿ ਤੁਸੀਂ ਟੈਨਸ਼ਨ ਨਾ ਲਓ। ਮੰਨ ਲਓ ਅਸੀਂ ਤਾਇਆ ਜੀ ਹੁਣ ਘਰ ਜਾਂਦੇ ਹਾਂ ਤੇ ਸਾਨੂੰ ਉੱਥੇ ਕੋਈ ਮੁਸ਼ਕਲ ਨਹੀਂ ਆਉਣੀ, ਅਸੀਂ ਤੇ ਤੁਹਾਡੇ ਨਾਲ ਰਹਿਣਾ ਵਾ। ਨਾਲੇ ਉਹਨਾਂ ਦਾ ਸੁਭਾਅ ਤੇ ਅੱਗੇ ਹੀ ਬੜਾ ਚੰਗਾ ਵਾ। ਅਸੀਂ ਉਹਨਾਂ ਦੇ ਘਰ ਜਾਈਏ ਨਾ ਤੇ ਕਿੰਨਾ ਚਾਅ ਕਰਦੇ ਆ ਉਹ। ਅਨਮੋਲ ਵੀ ਜਾਵੇ, ਉਹਦਾ ਵੀ ਬੜਾ ਚਾਅ ਕਰਦੇ ਆ।
ਗੱਲ ਤੇ ਤੁਹਾਡੀ ਠੀਕ ਵਾ, ਮੈਂ ਵੀ ਸੋਚਣ ਡਿਆ ਸੀਗਾ ਵੀ ਜੇ ਐਡਾ ਵੱਡਾ ਉਹਨਾਂ ਨੇ ਫੈਸਲਾ ਲਿਆ ਵਾ ਤੇ ਇਹ ਗੱਲ ਤੇ ਹੈ ਨਹੀਂ ਆ ਵੀ ਇੱਕੋ ਦਿਨ 'ਚ ਉਹਨਾਂ ਸੋਚਿਆ ਤੇ ਸਾਨੂੰ ਕਹਿ ਤਾ। ਹੋ ਸਕਦਾ ਚਿਰ ਦੀ ਉਹਨਾਂ ਦੇ ਦਿਲ 'ਚ ਇਹ ਗੱਲ ਹੋਵੇ ਵੀ ਅਸੀਂ ਕੱਲ ਨੂੰ ਕੋਈ ਇਹੋ ਜਿਹਾ ਫੈਸਲਾ ਲਵਾਂਗੇ ਤੇ ਚੱਲ ਜੇ ਉਹਨਾਂ ਨੇ ਇਹ ਗੱਲ ਕਹੀ ਆ ਨਾ ਤੇ ਫਿਰ ਆਪਾਂ ਇਦਾਂ ਕਰਦੇ ਆ, ਉਹਨਾਂ ਨੂੰ ਨਾ ਨਹੀਂ ਕਰਦੇ। ਇੱਕ ਚੀਜ਼ ਹੋਰ ਕਰਾਂਗੇ, ਹੁਣ ਪੈਸੇ ਮੇਰੇ ਕੋਲ ਵੀ ਹੈਗੇ ਆ, ਡੈਡੀ ਨੇ ਵੀ ਦਿੱਤੇ ਆ, ਉੱਦਾਂ ਕੰਮ ਕੁੰਮ ਦੇ ਵੀ ਹੈਗੇ ਥੋੜ੍ਹੇ ਬਹੁਤੇ ਇਕੱਠੇ ਵੀ ਕੀਤੇ ਆ ਮੈਂ, ਤੇ ਤਾਇਆ ਜੀ ਤੇ ਤਾਈ ਦੇ ਨਾਂ ਤੇ ਨਾ ਜਮ੍ਹਾਂ ਕਰਵਾ ਦਾਂਗੇ, ਐਫ ਡੀਆਂ ਕਰਾ ਦਾਂਗੇ।
ਇਦਾਂ ਹੀ ਕਰ ਲਿਓ।
ਤੇ ਚਲੋ ਅਗਲਿਆਂ ਨੂੰ ਨਾ ਹੋਊਗਾ ਵੀ ਇਦਾਂ ਹੀ ਰਹਿਣ ਆ ਗਏ ਆ।
ਹੋਰ ਕੀ, ਇਹਦੇ ਵਿੱਚ ਸਾਡਾ ਤੇ ਕੋਈ ਨੁਕਸਾਨ ਨਹੀਂ, ਸਾਡੇ ਪੈਸੇ ਬਚ ਜਾਣੇ ਆ, ਇੱਕ ਅਸੀਂ ਘਰ ਰਹਿ ਲੈਣਾ ਵਾ।
ਕੋਈ ਨੁਕਸਾਨ ਵੀ ਨਹੀਂ ਗਾ।
ਏਦਾਂ ਬੇਘਰ ਹੀ ਹੋਏ ਆ, ਕਦੀ ਉੱਥੇ ਕੋਈ ਆ ਜਾਂਦਾ ਵਾ, ਬਾਹਰ ਨਿਕਲਣ ਜੋਗੇ ਨਹੀਂ ਹੈਗੇ। ਇਹ ਆ ਵੀ ਇੱਧਰ ਚੱਲ ਇਦਾਂ ਹੀ ਦੁਕਾਨ ਦਾ ਚੱਲਦਾ ਰਹੂਗਾ ਨਾ ਵੀ, ਅਜੇ ਥੋੜਾ ਚਿਰ ਬਾਰ-ਬਾਰ ਦੁਕਾਨ ਕੱਢਾਂਗੇ ਤੇ ਸਰ ਜਾਣਾ ਵਾ।
ਹੂੰ ਚਲੋ ਫਿਰ ਮੈਂ ਇਦਾਂ ਕਰਦਾ, ਮੰਮੀ ਨੂੰ ਕਹਿ ਦਿੰਦਾ ਵਾ ਕਿ ਤੁਸੀਂ ਹਾਂ ਕਰ ਦਿਓ ਉਧਰ, ਤੇ ਚੱਲ ਉਹਨਾਂ ਵੀ ਪੁੱਛਿਆ ਵਾ ਤੇ ਅਗਲਿਆਂ ਨੂੰ ਇਹ ਨਾ ਹੋਊਗਾ, ਆਜੋ ਬਾਅਦ ਚ ਕਰ ਲਾਂਗੇ ਕੋਈ ਨਹੀਂ ਕੰਮ।
ਕਹਿ ਦੋ।
ਤੇ ਇਹ ਆ ਵੀ ਚੱਲ ਉਹਨਾਂ ਨੂੰ ਹੋਊਗਾ ਵੀ ਅਸੀਂ ਜੇ ਪੁੱਛਿਆ ਸੀਗਾ ਤੇ ਸਾਨੂੰ ਹਾਂ ਹੀ ਕੀਤੀ ਆ, ਨਾ ਨਹੀਂ ਕੀਤੀ।
ਆਹ।
ਲੈ ਇੱਕ ਤੇ ਨਾ ਇਹ ਵੀ ਖਲਾਰਾ ਨਹੀਂ ਸਾਂਭਦੇ, ਕੋਈ ਚੀਜ਼ ਕਿਤੇ ਸੁੱਟੀ ਹੁੰਦੀ ਆ, ਤੇਲ ਵੀ ਉਦਾਂ ਛੱਡ ਜਾਂਦੇ ਆ। ਬੰਦਾ ਆਪਣਾ ਖਲਾਰਾ ਤੇ ਸਾਂਭ ਲੇ। ਇੱਕ ਮਾਂ ਇਹਨਾਂ ਦੀ, ਉਹ ਨਹੀਂ ਖਲਾਰਾ ਚੁੱਕਦੀ ਤੇ ਇੱਕ ਇਹ ਨਹੀਂ ਚੁੱਕਦੇ। ਮੈਨੂੰ ਤੇ ਇਹਨਾਂ ਨੇ ਨੌਕਰਾਣੀ ਸਮਝਿਆ ਵਾ। ਤੇ ਇਦਾਂ ਕਰਦੀ ਆ, ਮੰਮੀ ਨੂੰ ਫੋਨ ਨਹੀਂ ਲਾਇਆ, ਕਿੰਨੇ ਦਿਨ ਹੋ ਗਏ ਆ, ਗੱਲ ਨਹੀਂ ਹੋਈ, ਉਹਨਾਂ ਦਾ ਵੀ ਨਹੀਂ ਆਇਆ ਫੋਨ। ਫੋਨ ਲਾਉਣੀ ਆ।
ਮੈਨੂੰ ਤਾਂ ਨਾ ਇਹਨਾਂ ਨੇ ਨਾ ਕੰਗਾਲ ਕਾਲੀ ਛੱਡਣਾ ਵਾ। ਮੈਂ ਨਾ ਘਰ ਹੀ ਹੋਰ ਕਿਤੇ ਬਣਾ ਲੈਣਾ ਵਾ।
ਕੀ ਗੱਲ ਹੋਈ ਹੁਣ?
ਹੋਣਾ ਕੀ ਆ, ਮੈਨੂੰ ਤਾਂ ਕੱਲ ਦੀ ਗੱਲ ਨਹੀਂ ਪਚਣ ਦੀ ਜਿਹੜੀ ਨਾਲ ਦੱਸੀ ਆ ਵੀ ਜੋਬ ਨੂੰ ਆਹ ਘਰ ਦੇ ਦੇਣਾ ਵਾ ਤਾਏ ਵਾਲਾ।
ਉਹ ਕਿੰਨਾ ਕੁ ਚਿਰ ਰਹਿਣਾ ਉੱਥੇ? ਉਹਨਾਂ ਨੇ ਧੱਕੇ ਮਾਰ ਕੇ ਕੱਢਣਾ ਇਹਨਾਂ ਨੂੰ, ਜਿੱਦਾਂ ਦੀ ਉਹ ਹੈਗੀ ਆ ਨਾ ਸਗਾਤ।
ਸੰਦੀਪ, ਮੇਰੀ ਸੁਣ ਗੱਲ, ਬਗਾਨੇ ਨਾ ਬਗਾਨੇ ਹੁੰਦੇ ਆ, ਇਹਨੂੰ ਸਾਂਭਣਾ ਨਹੀਂ ਆ ਉਹਨਾਂ ਨੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨਾਂ ਨੇ ਕਿਉਂ ਕਿਹਾ ਇਹਨਾਂ ਨੂੰ ਕਿ ਇੱਥੇ ਆ ਜਾਓ ਤੁਸੀਂ।
ਜਿੱਦਾਂ ਦੀ ਜੋਤ ਹੈਗੀ ਆ ਨਾ, ਤਾਈ ਨਾਲ ਬਾਨੀ ਨਹੀਂ ਆ ਇਹਦੀ।
ਉਹਦੀ ਇੱਥੇ ਨਹੀਂ ਬਣੀ ਸੱਸ ਨਾਲ, ਮੇਰੇ ਨਾਲ ਨਹੀਂ ਬਣੀ, ਤੇ ਉੱਥੇ ਕੀ ਬਣਨੀ ਆ?
ਕੋਈ ਗੱਲ ਨਹੀਂ, ਲੱਗ ਜਾਣਾ ਪਤਾ। ਆਪਣਾ ਘਰ ਛੱਡ ਕੇ ਬਗਾਨੇ ਘਰ ਰਹਿਣਗੇ ਤੇ ਲੋਕਾਂ ਕੋਲ ਨਾ ਜੁੱਤੀਆਂ ਖਾਣਗੇ। ਉੱਥੇ ਵੀ ਕਿੰਨਾ ਕੁ ਚਿਰ ਵਾ, ਉੱਥੋਂ ਵੀ ਇਦਾਂ ਨਿਕਲਣਾ ਇਹਨਾਂ ਨੇ, ਵੇਖ ਲਈ ਭਾਵੇਂ।
ਉਹ ਜੋਤ ਨੂੰ ਤੇ ਵੈਸੇ ਵੀ ਬੜੀ ਆਦਤ ਵਾ ਆਪਣੀਆਂ ਗੱਲਾਂ ਚ ਲਿਆਉਣ ਦੀ ਸਾਰਿਆਂ ਨੂੰ। ਪਹਿਲਾਂ ਜੋਬ ਨੂੰ ਆਪਣੇ ਵੱਸ ਚ ਕਰ ਲਿਆ, ਫਿਰ ਮੰਮੀ ਨੂੰ ਕੀਤਾ, ਹੁਣ ਉਧਰ ਚੱਲ ਗਏ ਆ ਤੇ ਸਾਡੇ ਖਿਲਾਫ ਕਰਤਾ ਮੰਮੀ ਨੂੰ, ਤੇ ਹੁਣ ਤਾਈ ਦੇ ਵੱਲ ਹੋ ਗਏ ਆ।
ਇਹ ਤੇ ਗੱਲ ਹੈਗੀ ਹੈ ਸੰਦੀਪ, ਪਰ ਮੈਂ ਇੱਕ ਗੱਲ ਸੋਚੀ ਆ, ਆਹ ਘਰ ਚੋਂ ਨਾ ਹੁਣ ਮੈਂ ਰੁਪਈਆ ਨਹੀਂ ਉਹ ਦੇਣਾ ਇਹਨਾਂ ਨੂੰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਇੱਕ ਰੁਪਈਆ ਨਹੀਂ ਮਿਲਣਾ ਇੱਥੋਂ।
ਜਦੋਂ ਸਭ ਕੋ ਉਧਰ ਮੱਲੀ ਜਾਣ ਡੇ ਆ, ਪੈਲੀ ਉਹਨਾਂ ਦੀ ਲੈ ਲੈਣੀ, ਐਡੀ ਵੱਡੀ ਕੋਠੀ ਲੈ ਲੈਣੀ, ਇੱਥੋਂ ਮੈਂ ਕਿਉਂ ਦੇਵਾਂ ਕੁਝ?
ਇਹ ਮੰਮੀ ਦੀ ਰਹਿ ਵਾ ਤੇ ਡੈਡੀ ਦੀ ਵੀ ਨਾਲ ਹੀ ਆ।
ਇਹ ਡੈਡੀ ਸਭ ਕੋ ਕਰਾਉਣ ਡਿਆ ਵਾ।
ਐਵੇਂ ਨਹੀਂ ਜੋਬਨ ਇੱਧਰ ਭੱਜ ਆਉਂਦਾ ਸੀ।
ਸੰਦੀਪ, ਇਹਨਾਂ ਸਾਰਿਆਂ ਦੀ ਨਾ ਮਿਲੀ ਭੁਗਤ ਵਾ, ਇਹ ਮੈਨੂੰ ਥੱਲੇ ਲਾਉਣਾ ਚਾਹੁੰਦੇ ਆ। ਇਹਨਾਂ ਨੂੰ ਇਹ ਆ ਵੀ ਇਹ ਕਾਂਡਿਆ ਨਕਲੀ ਕਾਗਜ਼ਾਂ ਦੀ ਨੌਕਰੀ, ਇਹਦੀ ਕਿਸੇ ਨਾ ਕਿਸੇ ਦਿਨ ਚੱਲ ਜਾਣੀ ਆ, ਤੇ ਤਾਂ ਉਧਰ ਜਾਣ ਡੇ ਆ ਵੀ ਸਭ ਕੋ ਉਧਰ ਹੀ ਆ ਹੁਣ।
ਮੈਂ ਤੁਹਾਨੂੰ ਉਦੋਂ ਸਮਝਾਇਆ ਸੀ ਨਾ, ਇਹ ਕੋਈ ਨਾ ਕੋਈ ਸਲਾਹ ਕਰਨ ਡੇ ਆ। ਜੋਬਨ ਐਵੇਂ ਨਹੀਂ ਭੱਜ ਆਉਂਦਾ ਸੀ ਇੱਧਰ, ਤਾਈ ਤਾਇਆ ਵੀ ਆਏ ਸੀ।
ਉਹ ਸਲਾਹ ਹੈ ਹੀ ਇਹੋ ਹੀ।
ਕੋਠੀ ਦੇਣੀ ਆ ਉਹਨੂੰ।
ਸਾਨੂੰ ਤੇ ਸਾਨੂੰ ਤੇ ਕਿਤੇ ਪੁੱਛਦੇ ਨਹੀਂ ਆ। ਹੁਣ ਤੇ ਨਿੱਕੀ ਨਿੱਕੀ ਗੱਲ ਜਿਹੜੀ ਨਾ ਮੰਮੀ ਜੋਬਨ ਨੂੰ ਦੱਸਦੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤਾਇਆ ਤਾਈ ਮੰਨ ਕਿੱਦਾਂ ਗਏ ਆ? ਇੰਨੇ ਚਿਰ ਦਾ ਕਦੀ ਕਿਹਾ ਨਹੀਂ ਵੀ ਸਾਡੀ ਕੋਠੀ ਲੈ ਲਓ ਜਾਂ ਸਾਡੀ ਪੈਲੀ ਲੈ ਲਓ।
ਉਹ ਤੁਹਾਨੂੰ ਵੀ ਪਤਾ ਵਾ, ਆਂਢ ਗੁਆਂਢ ਦਾ ਤਮਾਸ਼ਾ ਹੀ ਵੇਖਦਾ ਹੁੰਦਾ ਵਾ।
ਇਹ ਤਮਾਸ਼ਾ ਲੱਗਣਾ ਵਾ ਤੇ ਲੱਗਣਾ ਵੀ ਚੰਗਾ ਵਾ, ਇਹ ਵੇਖ ਲਈ ਇੱਕ ਦਿਨ ਲੱਗੂਗਾ ਜ਼ਰੂਰ।
ਤੁਸੀਂ ਕੰਨ ਖੋਲ ਕੇ ਗੱਲ ਸੁਣ ਲਓ, ਪੈਸੇ ਦਾ ਨਾਂ ਲੈਣਗੇ ਨਾ ਤੇ ਠੋਕ ਕੇ ਜਵਾਬ ਦੇਣਾ ਅੱਗਿਓਂ।
ਪੈਸਾ ਪੈਸੇ ਲੈਣਾ ਆਉਣ ਤਾਂ ਸਹੀ ਮੇਰੇ ਵੱਲ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪੈਸੇ ਦਊਂਗਾ। ਹੁਣ ਮੈਂ ਡੈਡੀ ਦੀ ਗੱਲ ਵੀ ਨਹੀਂ ਸੁਣਨੀ, ਚੰਗੀ ਤਰ੍ਹਾਂ ਜਵਾਬ ਦੇਣੇ ਆ।
ਅਸੀਂ ਵੀ ਆਪਣੇ ਮੁੰਡੇ ਦਾ ਗਾਂਹ ਸੋਚਣਾ ਵਾ।
ਠੀਕ ਆ, ਕੋਈ ਗੱਲ ਨਹੀਂ, ਮੈਂ ਵੇਖਦਾ ਭਲਾ ਕੀ ਕਰਦੇ ਆ।
ਤੁਹਾਨੂੰ ਵੀ ਪਤਾ ਕਿੰਨੇ ਖਰਚੇ ਆ।
ਫੇਰ ਚੱਲੇ ਮੇਰੇ ਸਾਹ ਉਧਰ, ਵੇਖਣਾ ਭਲਾ ਕੀ ਕਰਦੇ ਆ।
ਕੋਈ ਗੱਲ ਨਹੀਂ, ਵੇਖ ਆਓ ਤੁਸੀਂ। ਇਹਨਾਂ ਨੂੰ ਵੀ ਇੰਨੀ ਕੁ ਅਕਲ ਆ ਗਈ ਕਿ ਮੇਰੀ ਮਾਂ ਨਹੀਂ ਹੁਣ ਮੇਰੇ ਵੱਲ ਦੀ। ਚੱਲ ਕੋਈ ਗੱਲ ਨਹੀਂ, ਇੱਥੋਂ ਤਾਂ ਨੀ ਮੈਂ ਕੁਝ ਵੀ ਦਿੰਦੀ ਹੁਣ ਇਹਨਾਂ ਨੂੰ। ਮੰਗਣ ਸਹੀ ਕਿੱਦਾਂ ਮੰਗਦੇ ਪੈਸੇ, ਚੰਗੀ ਤਰ੍ਹਾਂ ਨਾ ਦਊਂਗੀ ਇਹਨਾਂ ਨੂੰ ਮੈਂ ਪੈਸੇ।
ਸਬਜ਼ੀ ਤੇ ਹੈ ਨਹੀਂ ਗੀ, ਮੇਰਾ ਇਰਾਦਾ ਪਰੌਂਠੀਆਂ ਹੀ ਦੋ ਦੋ ਲਾ ਲੈਣੀ ਆ।
ਰਮਨ, ਕੀ ਬਣਾਇਆ ਈ ਓ?
ਹਾਂਜੀ। ਬਣਾਉਣਾ ਕੀ ਆ, ਮੈਂ ਨਾ ਚਾਹ ਬਣਾਉਣ ਡਈ ਆ ਤੇ ਸਬਜ਼ੀ ਹੈ ਨੀ ਗੀ ਕੋਈ ਵੀ। ਜੇ ਤੁਸੀਂ ਕਹੋ ਤਾਂ ਦੋ ਪਰੌਂਠੀਆਂ ਲਾ ਦਾਂ ਤੁਹਾਨੂੰ ਮੈਂ।
ਰਮਨ, ਬੀਬੀ ਮੇਰਾ ਵਾਧਾ ਵਾ, ਤੈਨੂੰ ਪਤਾ ਨਹੀਂ ਇਸ ਗੱਲ ਦਾ।
ਤੇ ਫਿਰ ਏਦਾਂ ਕਰਦੀ ਆ, ਗੋਭੀ ਦਾ ਫੁੱਲ ਪਿਆ ਵਾ, ਕੋਈ ਗੱਲ ਨਹੀਂ, ਮੈਂ ਸਬਜ਼ੀ ਬਣਾ ਲੈਣੀ ਛੇਤੀ ਨਾਲ। ਫਿਰ ਚਾਹ ਪੀ ਲਓ ਹੁਣ ਘੁੱਟ।
ਰਮਨ, ਅੱਜ ਰੋਟੀ ਦਾ ਆਪ ਹੀ ਡਈ ਆ ਕਰਨ, ਸੰਦੀਪ ਨੂੰ ਅੱਜ ਛੁੱਟੀ ਸੀ, ਐਤਵਾਰ ਸੀ, ਤੂੰ ਉਹਨੂੰ ਕਹਿਣਾ ਸੀ ਤੂੰ।
ਸੰਦੀਪ ਨੂੰ ਮੈਂ ਕਵਾਂ ਵੀ ਉੱਠ ਕੇ ਤੇ ਕੁਝ ਬਣਾ ਲਾ, ਉਹਨੂੰ ਆਪਣੇ ਆਪ ਨਹੀਂ ਦਿਖਦਾ ਵੀ ਸਾਰੇ ਜੀਆਂ ਨੇ ਰੋਟੀ ਖਾਣੀ ਆ, ਅੱਜ ਜੇ ਛੁੱਟੀ ਆ ਤਾਂ ਟਾਈਮ ਨਾਲ ਉੱਠ ਹੀ ਪਵਾਂ। ਅਜੇ ਤੱਕ ਸੁੱਤੀ ਆ ਮੁੰਡਾ ਲੈ ਕੇ, ਫਿਰ ਮੈਨੂੰ ਤਾਂ ਰੋਟੀ ਬਣਾਉਣੀ ਪੈਣੀ ਸੀ ਵੀ ਤੁਸੀਂ ਖਾਣੀ ਆ। ਕੋਈ ਨਹੀਂ, ਮੈਂ ਹੁਣੇ ਗੋਭੀ ਬਣਾ ਲੈਣੀ ਆ, ਤਾਂ ਆਟਾ ਗੁੱਝਾ ਵਾ, ਫੁਲਕੇ ਲਾ ਦਿੰਨੀ ਆ।
ਨਹੀਂ, ਮੇਰੀ ਗੱਲ ਸੁਣ, ਦਲਜੀਤ ਇੰਨਾ ਰੌਲਾ ਪਾਉਂਦਾ ਵਾ ਵੀ ਮੰਮੀ ਤੂੰ ਟਾਈਮ ਨਾਲ ਦੱਸ ਦੇ ਤੇ ਆਪਣੇ ਰੋਟੀ ਪਾਣੀ ਬਣ ਜਾਣਾ ਸੀ, ਉਹਨੂੰ ਕਹਿੰਦੀ ਤੂੰ। ਰੌਲਾ ਤੇ ਬੜਾ ਪਾਉਂਦਾ ਉਹ।
ਉਹ ਰੌਲਾ ਪਾਉਣ ਜੋਗਾ ਹੀ ਆ, ਉਹਨੂੰ ਕੁਝ ਕਹਿ ਨਹੀਂ ਸਕਦਾ। ਇੱਕ ਗੱਲ ਕਹਿ ਕੇ ਨਾ ਚਾਰ ਸੁਣੂਗਾ ਗਾੜੀ, ਤਾਂ ਹੀ ਚੁੱਪ ਕੀਤਾ ਰਹਿੰਦਾ ਵਾ। ਇਹ ਮਾਂ ਪਿਓ ਨੀ ਗੇ ਵੀ ਗੱਲਾਂ ਕਰ ਲਈਆਂ ਤਾਂ ਮਾਂ ਪਿਓ ਨੇ ਸੁਣ ਲਈਆਂ, ਉਧਰ ਕਰਕੇ ਤਾਂ ਦੱਸੇ।
ਤਾਂ ਹੀ ਚੁੱਪ ਕੀਤਾ ਰਹਿੰਦਾ ਫਿਰ ਕੇ।
ਹੋਰ ਕੀ ਆ।
ਉਹ ਮੇਰੀ ਗੱਲ ਸੁਣ, ਮੈਂ ਨਾ ਗਿਆ ਹਾਂ ਹਵੇਲੀ ਤੇ ਰਜਿੰਦਰ ਭਾ ਮਿਲਿਆ ਸੀ ਮੈਨੂੰ ਉੱਥੇ।
ਹਾਂ।
ਉਹ ਵਿਚਾਰਾ ਪਰੇ ਮੂੰਹ ਕਰਕੇ ਖਲੋਤਾ ਸੀ ਤੇ ਮੈਂ ਕਿਹਾ ਕੀ ਕਰਨ ਡੇ ਜੇ? ਕਰਨਾ ਕੀ ਆ ਯਾਰ, ਇਦਾਂ ਡਿਆ ਸੋਚਣਾ। ਤੇ ਉਹ ਮੈਨੂੰ ਕਹਿ ਪੁੱਛਣ ਡਿਆ ਸੀ ਵੀ ਜੋਬਨ ਨੇ ਕੀਤੀ ਸਲਾਹ ਕਿ ਨਹੀਂ, ਤੇ ਵੇਖ ਲਾ ਕਿੰਨੇ ਦਿਨ ਹੋ ਗਏ ਤੇ ਉਹਨੇ ਦੱਸਿਆ ਹੀ ਨਹੀਂ ਆ।
ਮੇਰੀ ਗੱਲ ਸੁਣੋ, ਜੋਬਨ ਸਿਆਣਾ ਵਾ, ਅਕਸਰ ਕੋਈ ਵੀ ਫੈਸਲਾ ਲੈਣ ਲੱਗਿਆ ਨਾ ਟਾਈਮ ਲੱਗਦਾ ਵਾ। ਉਹ ਵੀ ਸੋਚਦਾ ਹੋਊਗਾ ਵੀ ਅੱਜ ਮੈਂ ਹਾਂ ਕਰਦਾ ਏਡੀ ਛੇਤੀ, ਕੱਲ ਨੂੰ ਜੇ ਤਾਏ ਤਾਈ ਨਾਲ ਕੋਈ ਗੱਲਬਾਤ ਹੋ ਗਈ ਫਿਰ ਕੀ ਕਰਾਂਗੇ। ਕੋਈ ਗੱਲ ਨਹੀਂ, ਤੁਸੀਂ ਇਹ ਨਾ ਸੋਚੋ ਵੀ ਉਹਨੇ ਦੱਸਿਆ ਨਹੀਂਗਾ, ਦੱਸੂਗਾ। ਨਹੀਂ ਤੇ ਮੈਂ ਜਾਨੀ ਆ ਘਰ ਉਹਨਾਂ ਦੇ, ਪੁੱਛ ਕੇ ਆਉਂਦੀ ਆ। ਅਵਲ ਤੇ ਨਾ ਕੋਈ ਗੱਲ ਨਹੀਂ, ਸਿਆਣੇ ਆ ਦੋਵੇਂ ਜੀ, ਉਦਾਂ ਵੀ ਤਾਏ ਤਾਈ ਨਾਲ ਉਹਨਾਂ ਦੀ ਬਣਦੀ ਆ, ਅੱਗੋਂ ਪਿੱਛੋਂ ਵੀ ਚਲ ਜਾਂਦੇ ਚੀਜ਼ਾਂ ਲੈਣ ਕੋਈ ਨਾ ਕੋਈ, ਤੂੰ ਨਾ ਨਹੀਂਗੇ ਕਰਦੇ, ਉਹਨਾਂ ਨੂੰ ਵੀ ਪਤਾ ਵਾ ਵੀ ਸਾਡੇ ਬੱਚੇ ਆ।
ਰਮਨ, ਇਸ ਗੱਲ ਨੂੰ ਵੀ ਕਿੰਨੇ ਦਿਨ ਹੋ ਗਏ ਆ, ਜੇ ਤੇ ਇਹਨਾਂ ਨੇ ਆਉਣਾ ਵਾ ਤੇ ਠੀਕ ਆ, ਜੇ ਨਹੀਂ ਤੇ ਆਉਣਾ ਤੇ ਤਾਂ ਵੀ ਉਹਨਾਂ ਨੂੰ ਜਵਾਬ ਦੇ ਦੇਣਾ। ਅਗਲੇ ਡੀਕਣ ਡੇ ਆ। ਤੂੰ ਇਦਾਂ ਕਰ, ਨਹੀਂ ਤੇ ਸ਼ਾਮ ਤੱਕ ਤੂੰ ਆਪ ਜਾ।
ਵੀ ਜੋਬਨ, ਜੇ ਤਾਂ ਤੁਹਾਡੀ ਸਲਾਹ ਹੈਗੀ ਆ ਠੀਕ ਆ, ਨਹੀਂ ਤਾਂ ਉਹਨਾਂ ਨੂੰ ਜਵਾਬ ਦੇ ਦਿਓ, ਫਿਰ ਆਪਣਾ ਕੋਈ ਕੰਮ ਕਰਨ ਵਾਲੇ ਬਣਨ ਵਿਚਾਰੇ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸ਼ਾਮਾਂ ਤੱਕ ਕੀ ਹੁਣੇ ਤੁਹਾਨੂੰ ਰੋਟੀ ਪਾਣੀ ਖਵਾਲ ਕੇ ਨਾ ਜਾਨੀ ਆ ਉੱਧਰ ਤੇ ਗੱਲ ਕਰਕੇ ਆਉਂਦੀ ਆ। ਉਹਨੇ ਹਾਂ ਕਰ ਦੇਣੀ ਆ, ਮੈਨੂੰ ਸਾਰਾ ਪਤਾ ਵਾ। ਚਲੋ ਬੈਠੋ, ਮੈਂ ਚਾਹ ਲਿਆ ਕੇ ਆਈ ਤੁਹਾਡੇ ਵਾਸਤੇ।
ਚੱਲ ਲੈ ਆ ਫਿਰ।
ਇਹ ਵੀ ਤਾਂ ਝੱਟ ਹੀ ਕਾਹਲੇ ਪੈ ਜਾਂਦੇ ਆ। ਅਕਸਰ ਨਿਆਣਿਆਂ ਨੇ ਵੀ ਕੋਈ ਸਲਾਹ ਕਰਨੀ, ਸੋਚਣਾ ਵਾ, ਸਾਰੀ ਜ਼ਿੰਦਗੀ ਉੱਧਰ ਰਹਿਣਾ ਵਾ, ਮੁੜ ਕੇ ਕੱਲ ਨੂੰ ਕੋਈ ਊਚ ਨੀਚ ਹੋ ਗਈ, ਮੁੜ ਕੇ ਸਮਾਨ ਚੁੱਕ ਕੇ ਕਿੱਦਾਂ ਵਾਪਸ ਘਰ ਆਵਾਂਗੀ। ਕੋਈ ਗੱਲ ਨਹੀਂ, ਇਹਨਾਂ ਨੂੰ ਰੋਟੀ ਖਵਾਲ ਕੇ ਨਾ ਮੈਂ ਆਪ ਹੀ ਜਾਂਦੀ ਆ। ਸੰਦੀਪ, ਸਬਜ਼ੀ ਮੈਂ ਗੋਭੀ ਦੀ ਬਣਾਤੀ ਆ ਤੇ ਫੁਲਕੇ ਲਾਤੇ ਆ, ਤੇ ਰੋਟੀ ਖਾ ਲਿਓ।
ਕੋਈ ਗੱਲ ਨਹੀਂ ਮੰਮੀ ਜੀ, ਖਾ ਲਾਂਗੇ।
ਤੇ ਨਾਲੇ ਨਾ ਮੇਰੀ ਗੱਲ ਸੁਣ, ਕੋਈ ਆਪਣੀ ਵੀ ਜ਼ਿੰਮੇਵਾਰੀ ਸਮਝਿਆ ਕਰੋ। ਜਿੱਦਾਂ ਛੁੱਟੀ ਹੁੰਦੀ ਆ, ਕਮ ਸੇ ਕਮ ਉਦੋਂ ਤਾਂ ਟਾਈਮ ਨਾਲ ਉੱਠ ਪਿਆ ਕਰੋ ਕਿ ਮੰਮੀ ਨਾਲ ਕੋਈ ਕੰਮ ਕਰਵਾ ਦਈਏ।
ਮੰਮੀ, ਟਾਈਮ ਨਾਲ ਹੀ ਉੱਠੀ ਆ, ਹੋਰ ਕਿੰਨੇ ਵਜੇ ਉੱਠ ਜਾ ਕਰਾਂ?
ਤੇ ਕੀ ਕੀਤਾ ਉੱਠ ਕੇ? ਆਪਣੇ ਕੱਪੜੇ ਪ੍ਰੈਸ ਕਰਨ ਡੈ ਪਈ ਆ, ਮੈਨੂੰ ਲੱਗਦਾ ਫੇਰ ਅੱਜ ਕਿਤੇ ਤਿਆਰੀ ਹੋਣੀ ਆ।
ਤਿਆਰੀ ਹੋਣੀ ਮੰਮੀ, ਉਦਾਂ ਹੀ ਪ੍ਰੈਸ ਕਰਕੇ ਰੱਖਣ ਡਈ ਆ, ਜਾਣਾ ਹੀ ਕਿੱਥੇ ਆ?
ਤੇ ਇਹ ਕੰਮ ਬਾਅਦ ਵਿੱਚ ਵੀ ਹੋ ਸਕਦਾ ਵਾ, ਤੈਨੂੰ ਪਤਾ ਨਾ ਸਾਰਿਆਂ ਰੋਟੀ ਖਾਣੀ ਆ।
ਤੇ ਬਾਅਦ ਚ ਮੰਮੀ ਲਾਈਟ ਦਾ ਪਤਾ ਹੁੰਦਾ ਕੋਈ, ਕਿਹੜੇ ਵੇਲੇ ਚੱਲ ਜਾਂਦੀ ਆ?
ਆਹੋ, ਕੱਪੜੇ ਪ੍ਰੈਸ ਕਰ ਲਾ, ਭਾਵੇਂ ਸਾਰੇ ਜਾਣੇ ਭੁੱਖੇ ਬੈਠੇ ਰਹਿਣ। ਮੈਂ ਤੁਹਾਡੀ ਜ਼ਿੰਮੇਵਾਰੀ ਕਿੰਨਾ ਕੁ ਚਿਰ ਚੁੱਕਣੀ ਆ?
ਤੇ ਮੰਮੀ ਕੀ ਰੋਟੀ ਬਣਾਤੀ ਤੇ ਤੁਸੀਂ ਇੱਕ, ਹੋਰ ਕੀ ਕਰਤਾ ਵਾ?
ਤੇ ਰੋਟੀ ਦਾ ਕੋਈ ਨਹੀਂ, ਰੋਟੀ ਦਾ ਕੋਈ ਕੰਮ ਨਹੀਂ ਗਾ ਹੈਗਾ। ਜੇ ਮੈਂ ਫੁਲਕੇ ਲਾਉਣ ਡਈ ਹਾਂ ਤੇ ਤੂੰ ਲਾ ਕੇ ਸਬਜ਼ੀ ਬਣਾ ਲੈਂਦੀ ਤੇ ਛੇਤੀ ਹੋ ਜਾਂਦਾ ਕੰਮ।
ਚਲੋ ਮੰਮੀ ਕਰਤਾ ਤੇ ਫਿਰ ਕੀ ਇਹਦੇ ਵਿੱਚ? ਕੋਈ ਅਹਿਸਾਨ ਕਰਤਾ ਤੁਸੀਂ?
ਬਸ ਨਹੀਂ, ਇਹ ਗੱਲ ਨਹੀਂ ਕਹਿਣੀ ਵੀ ਮੰਮੀ ਮੇਰੇ ਕੋਲ ਗਲਤੀ ਹੋ ਗਈ, ਮੈਂ ਟਾਈਮ ਨਾਲ ਉੱਠੀ ਨਹੀਂ ਗੀ।
ਤੁਸੀਂ ਆਪਣੀ ਬਣਾ ਕੇ ਖਾ ਲਿਆ ਕਰੋ, ਕੋਈ ਗੱਲ ਨਹੀਂ, ਜੇ ਏਡੀ ਗੱਲ ਵਾ ਨਾ ਮੈਂ ਆਪੇ ਬਣਾ ਲਿਆ ਕਰੂੰਗੀ ਆਪਣੀ।
ਹਾਂ, ਜ਼ਬਾਨ ਤੇ ਤੇਰੀ ਬੜੀ ਚੱਲਦੀ ਆ, ਜਦੋਂ ਕੋਈ ਕੰਮ ਨੂੰ ਗੱਲ ਕਹੀ ਤੇ ਗਾੜੀਆਂ ਏਦਾਂ ਬੋਲਣ ਡਿਆ ਪਈ ਵੀ ਆਪਣੀ ਬਣਾ ਕੇ ਖਾ ਲਿਆ ਕਰੋ।
ਮੰਮੀ, ਮੇਰਾ ਜਦੋਂ ਟਾਈਮ ਲੱਗੂਗਾ ਨਾ ਮੈਂ ਤੇ ਉਦੋਂ ਹੀ ਬਣਾਉਣੀ ਆ। ਠੀਕ।
ਵੇਖ ਸੰਦੀਪ, ਜਿੱਦਾਂ ਤੂੰ ਮੇਰੀ ਨੂੰਹ ਆ ਨਾ, ਪਿੱਛੇ ਵੀ ਤੇਰੀ ਭਰਜਾਈ ਹੈਗੀ ਆ, ਉਹ ਵੀ ਤੇਰੀ ਮਾਂ ਨਾਲ ਏਦਾਂ ਕਰਦੀ ਹੋਊਗੀ ਜਿੱਦਾਂ ਤੂੰ ਬੋਲਦੀ ਆ। ਕੋਈ ਅਕਲ ਤੋਂ ਕੰਮ ਲਿਆ ਕਰ, ਨੌਵਾਂ ਨਹੀਂ ਹੁੰਦੀਆਂ, ਧੀਆਂ ਹੀ ਬਣਾ ਕੇ ਲਿਆਈ ਦੀਆਂ ਵਾ, ਪਰ ਜੇ ਬਣ ਕੇ ਰਹੋ ਤੇ ਫੇਰ।
ਮੰਮੀ, ਮੇਰੇ ਮੰਮੀ ਨਾ ਤੁਹਾਡੇ ਵਰਗੇ ਨਹੀਂ ਹੈਗੇ, ਉਹ ਭਰਜਾਈ ਨਾਲ ਇੰਨਾ ਪਿਆਰ ਕਰਦੇ ਆ ਨਾ, ਕਦੀ ਦਖਲਅੰਦਾਜ਼ੀ ਨਹੀਂ ਕੀਤੀ ਉਹਨਾਂ ਨੇ। ਤੁਸੀਂ ਤੇ ਬੁੜਬੁੜ ਕਰਦੇ ਰਹਿੰਦੇ ਸਾਰਾ ਦਿਨ, ਕਦੀ ਪਿਆਰ ਨਾਲ ਗੱਲ ਕੀਤੀ ਮੇਰੇ ਨਾਲ?
ਸੰਦੀਪ, ਹਾਂ ਗੱਲ ਤੇ ਤੂੰ ਝੱਟ ਕਹਿਤੀ ਵੀ ਮੇਰੀ ਮਾਂ ਦਖਲਅੰਦਾਜ਼ੀ ਨਹੀਂ ਕਰਦੀ, ਤੇ ਦਖਲਅੰਦਾਜ਼ੀ ਕਦੀ ਮੈਂ ਵੀ ਨਹੀਂ ਕੀਤੀ, ਪਰ ਤੂੰ ਮੈਨੂੰ ਮਜਬੂਰ ਕੀਤਾ ਇਹ ਕੰਮ ਕਰਨ ਵਾਸਤੇ। ਜੇ ਰਲ ਮਿਲ ਕੇ ਮਾਵਾਂ ਧੀਆਂ ਬਣ ਕੇ ਕੰਮ ਕਰ ਲਈਏ, ਉਹਦੇ ਵਿੱਚ ਕੀ ਹਰਜ ਵਾ? ਤੂੰ ਆਨੀ ਹਾਂ ਵੀ ਮੇਰੀ ਸੱਸ ਵਾ, ਪਤਾ ਨਹੀਂ ਕਿੱਥੋਂ ਪੱਕੀ ਪੀਠੀ ਤੂੰ ਆ ਗਈ ਆ ਮੇਰੇ ਘਰ।
ਮੰਮੀ, ਮੈਂ ਹੁਣ ਤੁਹਾਨੂੰ ਮਾੜੀ ਲੱਗਣ ਲੱਗ ਪਈ ਆ, ਉਹ ਜੋ ਚੰਗੀ ਲੱਗਦੀ ਆ ਨਾ। ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਦੋ ਮੰਜ਼ਲੀ ਕੋਠੀ ਮਿਲ ਗਈ ਆ, ਸਾਰੇ ਜਾਣੇ ਖੁੱਲੇ ਡੁੱਲੇ ਰਿਓ। ਜੇ ਮੈਂ ਤੁਹਾਨੂੰ ਇੱਥੇ ਦੁੱਖ ਦਿੰਨੀ ਆ, ਕੋਈ ਗੱਲ ਨਹੀਂ, ਉਹ ਸੁੱਖ ਦੇ ਦੂਗੀ ਤੁਹਾਨੂੰ।
ਕੋਈ ਗੱਲ ਨਹੀਂ ਪੁੱਤ, ਜਿੰਨੇ ਮਿਹਣੇ ਵੱਜਦੇ ਆ ਨਾ ਮਾਰੋ ਤੁਸੀਂ, ਮਿਹਣੇ ਹੀ ਮਾਰਨੇ ਹੁਣ ਤੇ ਕੋਈ ਗੱਲ ਨਹੀਂ, ਕੱਲ ਨੂੰ ਤੁਹਾਡੇ ਵੀ ਬੱਚੇ ਵੱਡੇ ਹੋਣ ਡਏ ਆ, ਜਦੋਂ ਉਹ ਮਿਹਣੇ ਮਾਰਨਗੇ ਨਾ ਤੁਹਾਨੂੰ ਫੇਰ ਪਤਾ ਲੱਗੂਗਾ। ਆਪਣਾ ਬੀਜਿਆ ਨਾ ਆਪੇ ਵੱਢਣਾ ਪੈਂਦਾ ਹੁੰਦਾ।
ਮੰਮੀ, ਕਾਹਦੇ ਮਿਹਣੇ ਮਾਰੇ ਮੈਂ? ਕੋਈ ਗੱਲ ਨਹੀਂ, ਮੈਂ ਆਪਣੀ ਨੂੰਹ ਨੂੰ ਪਿਆਰ ਨਾਲ ਰੱਖਿਆ ਕਰੂੰਗੀ, ਤੁਹਾਡੇ ਵਾਂਗੂ ਨਹੀਂ ਕਰੂੰਗੀ।
ਕੋਈ ਨਹੀਂ ਕੋਈ ਨਹੀਂ, ਮੈਂ ਵੇਖ ਲੂੰਗੀ ਕਿੰਨਾ ਕੁ ਪਿਆਰ ਨਾਲ ਰੱਖਦੀ ਆ ਤੂੰ।
ਸਵੇਰੇ ਸਵੇਰੇ ਆ ਜਾਂਦੇ ਖਪਣ ਵਾਸਤੇ, ਸਾਰਾ ਮੂਡ ਖਰਾਬ ਕਰ ਦਿੱਤਾ।
ਰਜਿੰਦਰ ਲੱਗਦਾ ਘਰੇ ਹੀ ਆ, ਗੇਟ ਖੁੱਲਾ ਹੀ ਆ। ਰਜਿੰਦਰ ਭਾਜੀ।
ਹਾਂਜੀ ਹਾਂਜੀ, ਆ ਜਾਓ ਸੁਖਜਿੰਦਰ। ਹੋਰ ਠੀਕ ਠਾਕ ਜੀ?
ਹੋਰ ਸੁ- ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਆ ਜਾਓ ਬੈਠੋ।
ਗੇਟ ਖੁੱਲਾ ਸੀ, ਮੈਂ ਤਾਂ ਆਖਿਆ ਕਿਤੇ ਗਏ ਹੋਣੇ ਆ।
ਨਹੀਂ ਨਹੀਂ, ਉਹ ਦੀਪ ਗਈ ਜਰਾ ਲਾਗੇ ਤੇ ਉਹਦੇ ਕਰਕੇ ਖੁੱਲ੍ਹਾ ਸੀਗਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਆ।
ਹੂੰ
ਹੋਰ ਕੀ ਬਣ ਡਿਆ ਵਾ?
ਬਸ ਠੀਕ ਆ, ਮੈਂ ਜਰਾ ਸ਼ਹਿਰ ਨੂੰ ਜਾਣਾ ਸੀਗਾ ਤੇ ਮੈਂ ਕਿਹਾ ਚੱਲ ਆਉਂਦੀ ਆ ਫਿਰ ਜਾਂਦਾ।
ਅੱਛਾ ਠੀਕ ਆ।
ਹਾਂ
ਮੈਂ ਭਾਜੀ ਤੁਹਾਡੇ ਵੱਲ ਆਇਆ ਹਾਂ ਘਰ, ਮੈਂ ਤਾਂ ਰਮਨ ਨੇ ਸਲਾਹ ਕੀਤੀ ਸੀ ਵੀ ਭਾਜੀ ਹੁਣਾਂ ਨੇ ਕਹਿਣਾ ਵੀ ਅਸੀਂ ਕਿੰਨੇ ਦਿਨ ਹੋ ਗਏ ਆ ਕਿਹਾ ਨੂੰ ਤੇ ਜਵਾਬ ਕੋਈ ਦਿੱਤਾ ਨਹੀਂ ਇਹਨਾਂ ਨੇ।
ਹਾਂਜੀ।
ਮੇਰਾ ਇਹ ਇਰਾਦਾ ਵਾ ਵੀ ਉਹਨੂੰ ਨਾ ਥੋੜ੍ਹਾ ਲੰਮਾ ਟਾਈਮ ਦੇ ਦਈਏ।
ਹੂੰ ਹੂੰ
ਤੁਹਾਨੂੰ ਪਤਾ ਹੀ ਆ ਵੀ ਘਰਾਂ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਪੈਂਦੀਆਂ, ਲੜ ਵੀ ਪਈਦਾ ਵਾ ਪਿਓ ਪੁੱਤ ਅਤੇ ਫਿਰ ਬੋਲ ਵੀ ਪਈਦਾ।
ਹੂੰ
ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਨਾ ਅਤੇ ਮੇਰਾ ਇਰਾਦਾ ਵੀ ਉਹਨੂੰ ਥੋੜ੍ਹਾ ਟਾਈਮ ਦਿੰਦੇ।
ਹੂੰ
ਹੁਣ ਉਹਨੇ ਤੁਹਾਡਾ ਮੁੰਡਾ ਬਣ ਕੇ ਆਉਣਾ ਵਾ, ਉਹਨੇ ਵੀ ਕਈ ਗੱਲਾਂ ਸੋਚਣੀਆਂ ਵਾ।
ਬਿਲਕੁਲ ਸੁਖਜਿੰਦਰ, ਕੋਈ ਗੱਲ ਨਹੀਂ ਗੀ, ਅਸੀਂ ਉਹਦੇ ਫੈਸਲੇ ਦੀ ਕਦਰ ਕਰਦੇ ਹਾਂ, ਠੀਕ ਆ।
ਹਾਂਜੀ ਠੀਕ ਹੈ ਜੀ।
ਅਸੀਂ ਉਹ 'ਤੇ ਕੋਈ ਜ਼ਬਰਦਸਤੀ ਥੋੜ੍ਹਾ ਥੋਪਣਾ ਵਾ। ਜੇ ਉਹ ਨਾ ਵੀ ਕਰ ਦੂਗਾ ਤਾਂ ਸਾਨੂੰ ਇਸ ਗੱਲ ਦਾ ਗੁੱਸਾ ਨਹੀਂ ਗਾ, ਠੀਕ ਆ। ਬਾਕੀ ਵੇਖੋ, ਉਸ ਚੀਜ਼ ਦਾ ਮੈਨੂੰ ਵੀ ਪਤਾ ਵਾ, ਜੇ ਘਰ ਵਿੱਚ ਰਹਿਣਾ ਵਾ ਨਾ ਤੇ ਕਈ ਵਾਰੀ ਬੱਚੇ ਨੂੰ ਟੋਕਣਾ ਵੀ ਪੈਂਦਾ, ਤੇ ਹੋ ਸਕਦਾ ਕਈ ਥਾਈਂ ਸਾਡੇ ਵਰਗਾ ਕੋਈ ਗਲਤ ਹੋ ਜੇ ਤੇ ਕਿਤੇ ਉਹ ਸਾਨੂੰ ਟੋਕ ਦੇ ਜਾਂ ਕੋਈ ਗੱਲ ਕਹਿ ਦੇ, ਤੇ ਉਹ ਘਰ ਦੇ ਵਿੱਚ ਚੱਲਦਾ ਵਾ ਇੱਦਾਂ ਦਾ, ਥੋੜ੍ਹੀਆਂ ਬਹੁਤੀਆਂ ਗੱਲਾਂ ਹੋ ਹੀ ਜਾਂਦੀਆਂ ਵਾ।
ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ ਗੀ, ਜਿੱਦਾਂ ਉਹਦਾ ਫੈਸਲਾ ਹੋਊਗਾ ਨਾ ਸਾਨੂੰ ਮਨਜ਼ੂਰ ਆ, ਅਸੀਂ ਗੁੱਸਾ ਥੋੜ੍ਹਾ ਲੱਗੇ ਆ ਕਰਨ ਉਹਦਾ। ਕੋਈ ਗੱਲ ਨਹੀਂ, ਤੁਸੀਂ ਉਹਨੂੰ ਟਾਈਮ ਦਿਓ ਥੋੜ੍ਹਾ ਜਿਹਾ, ਅਸੀਂ ਉਹਦੀ ਕਦਰ ਕਰਨੇ ਆ, ਕੋਈ ਗੱਲ ਨਹੀਂ।
ਇਸੇ ਕਰਕੇ ਮੈਂ ਭਾਜੀ ਤੁਹਾਨੂੰ ਕਹਿਣ ਡਿਆ ਵੀ ਉਹਨੂੰ ਥੋੜ੍ਹਾ ਲੰਮਾ ਟਾਈਮ ਦੇ ਦਈਏ।
ਹੂੰ ਹੂੰ
ਪਤਾ ਗੱਲ ਕੀ ਆ, ਵੇਖੋ ਹੁਣ ਇਹ ਦੋਵੇਂ ਭਰਾ ਵਾ, ਲੜ ਵੀ ਪੈਂਦੇ ਆ, ਫੇਰ ਇਕੱਠੇ ਹੋ ਜਾਂਦੇ ਆ। ਕਈ ਵਾਰੀ ਮੈਨੂੰ ਵੀ ਜਵਾਬ ਦੇਣਾ ਪੈਂਦਾ ਵਾ, ਮੈਨੂੰ ਕਹਿੰਦੇ ਡੈਡੀ ਚੁੱਪ ਕਰ,
ਹਾਂਜੀ ਠੀਕ।
ਠੀਕ ਆ ਨਾ, ਅਤੇ ਮੈਂ ਫਿਰ ਉਹ ਚੁੱਪ ਵੀ ਕਰ ਜਾਂਦਾ। ਅਤੇ ਹੁਣ ਤੁਸੀਂ ਰਹੇ ਜੇ ਇਕੱਲੇ, ਜਦੋਂ ਤੁਹਾਨੂੰ ਇੱਦਾਂ ਦੀਆਂ ਇਹਨਾਂ ਨੇ ਗੱਲਾਂ ਕੀਤੀਆਂ ਨਾ ਤਾਂ ਤੁਹਾਨੂੰ ਗੁੱਸਾ ਵੀ ਚੜ੍ਹਨਾ, ਕਿਉਂਕਿ ਤੁਹਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ।
ਹੂੰ ਹੂੰ ਹੂੰ
ਤਾਂ ਹੀ ਮੈਂ ਕਹਿਣ ਡਿਆ ਵਾਂ ਵੀ ਕੋਈ ਗੱਲ ਨਹੀਂ, ਉਹਨੂੰ ਥੋੜ੍ਹਾ ਲੰਮਾ ਟਾਈਮ ਦੇ ਦਿੰਦੇ ਹਾਂ ਅਤੇ ਕੋਈ ਨਹੀਂ ਹੋ ਜਾਊਗਾ ਸਹੀ, ਜਵਾਬ ਨਹੀਂ ਦਿੰਦਾ, ਐਡੀ ਨਹੀਂ ਗੱਲ ਕੋਈ ਵੀ।
ਉਸ ਗੱਲ ਦਾ ਮੈਨੂੰ ਵੀ ਪਤਾ ਵਾ, ਬੱਚੇ ਤੇ ਆਪਣੇ ਹੀ ਆ, ਕਈ ਗੱਲਾਂ ਹੋ ਜਾਂਦੀਆਂ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਬਾਕੀ ਤੁਸੀਂ ਆਪ ਵੀ ਵੇਖੋ ਨਾ, ਆਹ ਇੰਨਾ ਕੁਛ ਬਣਾਇਆ ਵਾ, ਇਹ ਕਿਹਦੇ ਵਾਸਤੇ, ਠੀਕ ਹੈ ਨਾ। ਹੁਣ ਮੈਂ ਕੋਈ ਬੇਗਾਨਾ ਥੋੜ੍ਹਾ ਲਿਆ ਕੇ ਭਾਲਣਾ ਵਾ ਇੱਥੇ, ਇਹ ਤੇ ਆਪਣੇ ਬੱਚੇ ਆ, ਠੀਕ ਹੈ ਨਾ?
ਉਹ ਨਹੀਂ ਭਾਜੀ,
ਤੇ ਇਸ ਕਰਕੇ ਮੈਂ ਕਹਿਣ ਡਿਆ ਵਾਂ ਵੀ ਜੇ ਇਹੋ ਹੀ ਰਹਿਣ ਇੱਥੇ ਤੇ ਇਹਨਾਂ ਵਾਸਤੇ ਵਧੀਆ ਵਾ। ਵੇਖੋ, ਜੇ ਇਹੋ ਜਾਇਦਾਦ ਮੈਂ ਕਿਸੇ ਹੋਰ ਨੂੰ ਦੇ ਦਾਂ, ਬਗਾਨਾ ਕੋਈ ਲਿਆ ਕੇ ਰਿਸ਼ਤੇਦਾਰ ਭਾਲ ਲਾ, ਤੇ ਉਹ ਮੈਨੂੰ ਕੱਲ੍ਹ ਨੂੰ ਸਾਂਭੇ ਨਾ, ਤੇ ਫਿਰ ਉਹ ਵੀ ਦੁੱਖ ਵਾ।
ਹਾਂਜੀ। ਠੀਕ। ਉਹ ਜ਼ਿਆਦਾ ਦੁੱਖ ਸਗੋਂ ਭਾਜੀ।
ਇਹ ਤੇ ਆਪਣੇ ਬੱਚੇ ਆ, ਠੀਕ ਹੈ ਨਾ?
ਹਾਂਜੀ।
ਤੇ ਇਹਨਾਂ ਜੋਗਾ ਹੀ ਆ, ਤੇ ਮੈਨੂੰ ਵੀ ਇਹ ਹੋਊਗਾ ਚੱਲ ਮੇਰੇ ਆਪਣੇ ਬੱਚੇ ਤੇ ਹੈਗੇ ਹੀ ਆ ਨਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਆਪਣਾ ਪਰਿਵਾਰ ਤੇ ਹੈਗਾ ਹੀ ਆ ਨਾ।
ਹਾਂਜੀ ਹਾਂਜੀ।
ਤੇ ਇਸ ਕਰਕੇ ਮੈਂ ਪਤਾ ਵਾ ਮੈਨੂੰ ਇਹਦਾ ਜੋ ਬੰਦੇ ਸੁਭਾਅ ਦਾ ਵੀ, ਜਿੱਦਾਂ ਰਿਹਾ ਅਸੀਂ ਬੱਚਿਆਂ ਵਾਂਗੂ ਪਾਲਿਆ ਇਹਨੂੰ, ਸਾਡੇ ਕੋਲ ਹੀ ਰਿਹਾ ਵਾ, ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ। ਤੇ ਤੁਸੀਂ ਨਾ ਟਾਈਮ ਦਿਓ ਭਾਜੀ ਉਹਨੂੰ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਭਾਜੀ, ਤੁਸੀਂ ਫਿਕਰ ਨਾ ਕਰੋ।
ਹੂੰ।
ਮੈਂ ਉਹਨਾਂ ਦੀ ਮੰਮੀ ਨੂੰ ਕਿਹਾ ਸੀ, ਉਹ ਜਾਊਗੀ ਸ਼ਾਮ ਤੱਕ ਅਤੇ ਕੋਈ ਨਾ ਕੋਈ ਜਵਾਬ ਲੈ ਕੇ ਆਊਗੀ, ਦੱਸੂਗੀ ਨਾ ਕੁਛ ਵੀ ਉਹਨਾਂ ਸਲਾਹ ਕੀਤੀ ਆ ਕਿ ਨਹੀਂ ਕੀਤੀ।
ਹਾਂ। ਠੀਕ ਆ। ਠੀਕ ਆ।
ਮੈਂ ਤਾਂ ਤਾਂ ਆਇਆ, ਮੈਂ ਕਿਹਾ ਭਾਜੀ ਹੁਣਾਂ ਨੇ ਕਹਿਣਾ ਵੀ ਮੈਂ ਉੱਦਣ ਦਾ ਕਹਿ ਕੇ ਆਇਆ ਵਾਂ ਅਤੇ ਉਹਨਾਂ ਨੇ ਦੱਸਿਆ ਕੁਛ ਨਹੀਂ।
ਹੂੰ ਹੂੰ। ਨਹੀਂ, ਕੋਈ ਗੱਲ ਨਹੀਂ ਗੀ, ਤੁਸੀਂ ਉਹਨਾਂ ਨੂੰ ਸੋਚਣ ਦਾ ਸਮਾਂ ਦਿਓ।
ਠੀਕ ਆ।
ਮੰਮੀ ਜੀ, ਮੰਮੀ।
ਜੋਬਨ ਦੀ ਆਵਾਜ਼ ਲੱਗਣ ਡਈ ਆ। ਆ ਜਾ ਜੋਬਨ।
ਨਹੀਂ, ਗੱਲ ਸੁਣੋ ਇੱਕ ਮਿੰਟ, ਬਾਹਰ ਆਓ। ਹੋ ਠੀਕ ਠਾਕ?
ਹਾਂ ਪੁੱਤ, ਹਾਂ ਠੀਕ ਠਾਕ, ਆ ਜਾ ਅੰਦਰ ਹੀ।
ਉਹ ਨਹੀਂ, ਅੰਦਰ ਕੀ ਕਰਨਾ, ਮੈਂ ਇੱਥੇ ਬਾਹਰ ਹੀ ਬੈਠਨੇ ਆ, ਗੱਲ ਹੀ ਕਰਨੀ ਕੋਈ।
ਮੈਂ ਕੁਰਸੀਆਂ ਲੈ ਆਵਾਂ, ਆ ਗਈ ਮੈਂ।
ਲੈ ਆਓ, ਲੈ ਆਓ ਕੋਈ। ਕਹਿ ਤੇ ਦੇਣ ਲੱਗਾ ਵਾਂ, ਪਰ ਹੁਣ ਪਤਾ ਨਹੀਂ ਕੀ ਬਣਦਾ।
ਚਾਹ ਲਿਆਵਾਂ ਪਹਿਲਾਂ ਬਣਾ ਕੇ ਥੋੜੀ ਜੀ?
ਨਹੀਂ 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 ਨਹੀਂ, ਚਾਹ ਦੀ ਨਹੀਂ ਲੋੜ ਹੈਗੀ।
ਹਾਂ।
ਮੈਂ ਉਦਾਂ ਹੀ ਘੜੀ ਆਇਆ ਸੀ, ਉੱਥੇ ਡਏ ਹਾਂ ਮੈਂ ਤੇ ਜੋਤ ਗੱਲਾਂ ਬਾਤਾਂ ਕਰਨ, ਤੇ ਉਦਾਂ ਹੀ ਸਲਾਹ ਹੀ ਕਰਨੀ ਸੀ ਇੱਕ ਤੁਹਾਡੇ ਨਾਲ।
ਅੱਛਾ ਅੱਛਾ। ਮੈਂ ਵੀ ਆਉਣਾ ਸੀ ਸਗੋਂ, ਤਾਂ ਕੰਮ ਕੁਮ ਕਰਦਿਆਂ ਲੇਟ ਹੋ ਗਈ।
ਹੂੰ।
ਮੈਂ ਵੀ ਕਿਹਾ ਵੀ ਜਾ ਕੇ ਆਉਂਦੀ ਉਧਰੋਂ।
ਆਹ ਘਰਾਂ ਦੇ ਕੰਮ ਹੀ ਇਦਾਂ ਦੇ, ਕੀ ਕਰਨਾ ਹੁਣ ਜੇ ਸਾਡੇ ਕੋਲ ਨਹੀਂ ਨਿਕਲਿਆ ਜਾਂਦਾ ਤਾਂ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਜ਼ਿਆਦਾ।
ਆਹੋ, ਉਹੀ ਗੱਲ ਵਾ ਨਾ। ਹਾਂ।
ਤੇ ਡੈਡੀ ਕਿੱਥੇ ਗਏ ਆ?
ਡੈਡੀ ਵੀ ਖਰੇ ਹਵੇਲੀ ਵੱਲ ਨੂੰ ਚਲ ਗਏ ਈ ਓ ਰੋਟੀ ਖਾ ਕੇ।
ਅੱਛਾ, ਠੀਕ ਆ। ਉਹ ਨਾ ਤਾਇਆ ਜੀ ਹੁਣਾਂ ਵਾਲੀ ਗੱਲ ਕਰਨੀ ਸੀ ਮਾੜੀ ਜੀ ਤੁਹਾਡੇ ਨਾਲ।
ਹਾਂ ਦੱਸ ਪੁੱਤ।
ਮੰਮੀ, ਅਸੀਂ ਨਾ ਦੋਵਾਂ ਜਣਿਆਂ ਨੇ ਇਹ ਗੱਲ ਤੇ ਬੜੀ ਵਿਚਾਰ ਕੀਤੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕਰਾਂ ਕੀ। ਗੱਲਾਂ ਬੜੀਆਂ ਵਾ ਵਿੱਚ ਵਿੱਚ। ਆਪਣੇ ਤੇ ਜਿਹੜੇ ਸਗੇ ਮਾਂ ਪਿਓ ਹੁੰਦੇ ਆ ਨਾ, ਹੁਣ ਤੁਹਾਡੇ ਨਾਲ ਕਿੰਨੀ ਵਾਰੀ ਸਾਡੀ ਲੜਾਈ ਹੋ ਜਾਂਦੀ ਆ, ਕਿੰਨੀ ਵਾਰੀ ਅਸੀਂ ਬੋਲ ਵੀ ਪਈਦਾ ਵਾ, ਭੈਣ ਭਰਾਵਾਂ ਨਾਲ ਲੜ ਪਈਦਾ, ਮਾਂ ਪਿਓ ਨਾਲ ਲੜ ਪਈਦਾ ਵਾ, ਤੇ ਫੇਰ ਕੰਮ ਉਹੋ ਜਿਹਾ ਹੋ ਜਾਂਦਾ ਈ। ਤੇ ਹੁਣ ਉੱਥੇ ਜਾ ਕੇ ਜੇ ਮੰਨ ਲਓ ਕੋਈ ਇਹੋ ਜਿਹੀ ਗੱਲ ਹੋ ਜੇ, ਕੋਈ ਮੇਰੇ ਕੋਲੋਂ ਗਲਤੀ ਹੋ ਜੇ, ਜੋਤ ਕੋਲੋਂ ਹੋ ਜੇ, ਅਨਮੋਲ ਕੋਲੋਂ ਹੋ ਜੇ, ਤੇ ਫਿਰ ਉੱਥੋਂ ਕਿੱਦਾਂ ਉਹਨਾਂ ਕੋਲ ਗੱਲ ਸੁਣਾਂਗੇ ਜਾਂ ਜਵਾਬ ਕਿੱਦਾਂ ਦੇਵਾਂਗੇ, ਇਹ ਗੱਲ ਦੀ ਸਮਝ ਨਹੀਂ ਆਉਂਦੀ। ਤੇ ਨਾਲੇ ਕੱਲ੍ਹ ਨੂੰ ਕੋਈ ਸਾਡਾ ਭੈਣ ਭਰਾ ਵੀ ਆਉਣਾ, ਰਿਸ਼ਤੇਦਾਰ ਆਉਣਾ ਵਾ, ਤੇ ਸਾਰੀਆਂ ਗੱਲਾਂ ਸੋਚ ਵਿਚਾਰ ਕੇ ਤੇ ਮੈਂ ਤੇ ਇਹ ਫੈਸਲੇ ਤੇ ਪੁੱਜਿਆ ਵੀ ਜਿੱਦਾਂ ਤੁਸੀਂ ਹੁਣ ਦੱਸ ਦਿਓ ਕੀ ਕਰਨਾ ਵਾ। ਜੋਤ ਤੇ ਉੱਦਾਂ ਕਹਿੰਦੀ ਆ, ਕਹਿੰਦੀ ਵੀ ਕੋਈ ਗੱਲ ਨਹੀਂ, ਅਸੀਂ ਮਾੜਾ ਚੰਗਾ ਟਾਈਮ ਜਿੱਦਾਂ ਦਾ ਹੋਵੇਗਾ ਕੱਢਾਂਗੇ। ਤੇ ਹੁਣ ਤੁਸੀਂ ਦੱਸੋ ਮੈਨੂੰ ਵੀ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਤਾਂ ਇਕੱਲੇ ਨੂੰ ਸਮਝ ਨਹੀਂ ਆਉਂਦੀ।
ਵੇਖ ਪੁੱਤ, ਤੂੰ ਵੀ ਸਿਆਣਾ ਵਾ, ਵਸਦੇ ਘਰਾਂ ਵਿੱਚ ਨਾ ਰਿਸ਼ਤੇਦਾਰ ਵੀ ਆਉਂਦੇ ਹੀ ਹੁੰਦੇ ਆ, ਤੇ ਜੇ ਮੰਨ ਲਓ ਉਹਨਾਂ ਦੇ ਬੱਚੇ ਹੁੰਦੇ, ਉਹਨਾਂ ਕੋਲ ਵੀ ਤਾਂ ਕੋਈ ਨਾ ਕੋਈ ਗਲਤੀ ਹੋ ਹੀ ਸਕਦੀ ਸੀ।
ਹੂੰ
ਬੱਚਿਆਂ ਕੋਲ ਗਲਤੀ ਹੋ ਜਾਂਦੀ ਆ। ਬਾਕੀ ਉਹਨਾਂ ਦਾ ਸੁਭਾਅ ਬੜਾ ਨਿੱਘਾ ਵਾ, ਤੁਹਾਨੂੰ ਵੀ ਪਤਾ ਵਾ, ਤੇਰੇ ਤਾਇਆ ਜੀ ਜਦੋਂ ਨੌਕਰੀ ਕਰਦੇ ਹੁੰਦੇ ਸੀ, ਕਦੀ ਕੁਝ ਲੈ ਆਉਣਾ ਤੁਹਾਡੇ ਵਾਸਤੇ, ਕਦੀ ਕੁਝ ਲੈ ਆਉਣਾ।
ਆਹ ਨਹੀਂ, ਬਥੇਰਾ ਕਰਦੇ ਰਹੇ।
ਤੇ ਦੂਜ ਤੇ ਉਹਨਾਂ ਤੁਹਾਡੇ 'ਚ ਪਾਈ ਨਹੀਂ ਸੀ। ਤੇ ਹਾਂ ਮੇਰਾ ਪੁੱਤ, ਤੂੰ ਗੱਲ ਨਾ ਸੋਚ, ਕੋਈ ਗਲਤੀ ਨਹੀਂ ਤੁਹਾਡੇ ਕੋਲ ਹੁੰਦੀ। ਤੁਸੀਂ ਉੱਥੇ ਰਹੋ, ਰੋਟੀ ਪਾਣੀ ਪਕਾਓ, ਨਾਲ ਆਪ ਖਾਓ ਤੇ ਨਾਲ ਉਹਨਾਂ ਦੋਵਾਂ ਜੀਆਂ ਨੂੰ ਖਵਾਲੋ। ਅਸਲ ਦੇ ਵਿੱਚ ਨਾ ਹੁਣ ਉਮਰ ਹੋ ਗਈ ਆ ਉਹਨਾਂ ਦੀ ਥੋੜੀ, ਉਹ ਵੀ ਚਾਹੁੰਦੇ ਆ ਵੀ ਸਾਡਾ ਵੀ ਪਰਿਵਾਰ ਹੁੰਦਾ, ਬੱਚੇ ਹੁੰਦੇ, ਅਸੀਂ ਵਿੱਚ ਬਹਿੰਦੇ, ਗੱਲਾਂ ਬਾਤਾਂ ਕਰਦੇ।
ਹੂੰ
ਤਾਂ ਕਰਕੇ ਉਹਨਾਂ ਤੁਹਾਨੂੰ ਕਿਹਾ ਵਾ। ਮੈਂ ਤੇ ਇੰਨਾ ਸ਼ੁਕਰ ਕਰਦੀ ਆ ਵੀ ਤੁਹਾਨੂੰ ਕਿਹਾ ਵਾ, ਆਪਣਾ ਨਹੀਂ ਉਹਨੇ ਕੋਈ ਲੈਣ ਦਾ। ਜੇ ਆਪਣਾ ਲੈ ਆਉਂਦੀ, ਇੱਥੇ ਸ਼ਰੀਕਾ ਬਣ ਜਾਣਾ ਸੀ।
ਹੂੰ
ਪੁੱਤ, ਕਦੀ ਵੱਟ ਤੋਂ ਲੜਾਈ, ਕਦੀ ਬੰਨੇ ਤੋਂ ਲੜਾਈ, ਤੂੰ ਆਪ ਸਿਆਣਾ ਵਾ, ਜੱਟਾਂ ਦੇ ਵਿੱਚ ਇਹ ਕੰਮ ਨਹੀਂ ਚੱਲਦਾ। ਚੁੱਪ ਕਰਕੇ ਨਾ ਤੇ ਜੇ ਜੋਤ ਮੰਨਦੀ ਆ ਤੇ ਸਮਾਨ ਚੁੱਕੋ ਤੇ ਉਧਰ ਚਲ ਜਾਓ, ਕੋਈ ਗੱਲਬਾਤ ਨਹੀਂ ਗੀ ਹੁੰਦੀ। ਮੈਂ ਤੇ ਸੌ ਗੱਲਾਂ ਦੀ ਤੈਨੂੰ ਇੱਕੋ ਗੱਲ ਦੱਸਦੀ ਆ, ਜੇ ਆਪ ਚੰਗੇ ਹੋਈਏ ਨਾ, ਸਾਰੇ ਚੰਗੇ ਹੁੰਦੇ ਆ। ਜੇ ਤੁਸੀਂ ਉਹਨਾਂ ਨੂੰ ਮਾਂ ਪਿਓ ਸਮਝੋਗੇ ਨਾ, ਉਹ ਵੀ ਤੁਹਾਨੂੰ ਆਪਣੇ ਬੱਚੇ ਸਮਝਣਗੇ। ਇਦਾਂ ਦੀ ਗੱਲ ਕੋਈ ਨਹੀਂਗਾ। ਇਹ ਨਾ ਸਾਰੀ ਗੱਲ ਆਪਣੇ ਹੱਥ ਵੱਸ ਹੁੰਦੀ ਆ ਵੀ ਪਰਿਵਾਰ ਵਿੱਚ ਕਿੱਦਾਂ ਰਹਿਣਾ ਵਾ, ਕਿੱਦਾਂ ਪਿਆਰ ਪਾਉਣਾ ਵਾ ਅਗਲੇ ਦੇ ਨਾਲ।
ਗੱਲ ਤੇ ਤੁਹਾਡੀ ਅੰਮੀ ਬਿਲਕੁਲ ਠੀਕ ਆ। ਤੁਸੀਂ ਫਿਰ ਇੱਕ ਕੰਮ ਕਰੋ।
ਅੰਕਲ ਜੀ।
ਜੋਬਨ, ਪਤਾ ਨਹੀਂ ਬਾਹਰ ਕੌਣ ਆਇਆ ਵਾ, ਵੇਖਾਂ ਭਲਾ ਮੈਂ।
ਵੇਖੋ ਭਲਾ, ਵੇਖੋ।
ਦਲਜੀਤ ਸਿੰਘ ਦਾ ਘਰ ਹੈਗੀ ਜੀ?
ਹਾਂਜੀ ਹਾਂਜੀ, ਇਹੋ ਹੀ ਆ।
ਹਾਂ, ਉਹਨਾਂ ਦੀ ਚਿੱਠੀ ਆਈ ਜੀ।
ਚਿੱਠੀ ਆਈ ਆ?
ਹਾਂਜੀ।
ਠੀਕ ਆ।
ਮੈਂ ਕਹਦਾ
ਪਤਾ ਨਹੀਂ, ਆ ਪੜ੍ਹ ਕੇ ਵੇਖਾਂ, ਦਲਜੀਤ ਦੀ ਕੋਈ ਚਿੱਠੀ ਆਈ ਓ। ਆ ਜਾ ਉੱਥੇ ਛਾਵੇਂ। ਆ ਜਾ ਜੋਬਨ, ਪੜ੍ਹ ਹਾਂ ਕੀ ਲਿਖਿਆ ਵਾ।
ਬਾਹਰ ਤਾਂ ਨਿਕਾ ਕੱਖ ਵੀ ਲਿਖਿਆ ਨਾ ਹੀ ਲਿਖਿਆ ਇਕੱਲਾ ਉਹਦਾ।
ਅੱਛਾ।
ਤੇ ਮੈਂ ਨਹੀਂ ਆ ਖੋਲਣੀ, ਤੁਸੀਂ ਉਹਨੂੰ ਆਵਾਜ਼ ਮਾਰੋ, ਉਹਨੂੰ ਕਹੋ ਵੀ ਆਪ ਹੀ ਪੜ੍ਹ ਲਾ। ਮੁੜ ਕੇ ਕਹੂਗਾ ਮੇਰੇ ਕੰਮ ਦੀ ਚੀਜ਼ ਸੀ ਤੇ ਮੈਨੂੰ ਦੱਸਿਆ ਨਹੀਂ।
ਦਲਜੀਤ, ਆ ਬਾਹਰ ਆ ਜਰੀ ਕੁ।
ਆ ਗਿਆ ਮੰਮੀ।
ਆ ਲਓ, ਦੇ ਦੇ ਉਹਨੂੰ, ਮੁੜ ਕੇ ਕਹੂਗਾ ਵੀ ਕੰਮ ਕਰ।
ਹਾਂਜੀ ਮੰਮੀ, ਆਵਾਜ਼ ਮਾਰਨ ਡੇ।
ਆਵਾਜ਼ ਕੀ ਮਾਰਨੀ ਆ, ਆ ਤੇਰੀ ਚਿੱਠੀ ਆਈ ਆ ਕੋਈ, ਵੇਖਾਂ ਕਾਦੀ ਆ।
ਮੇਰੀ ਚਿੱਠੀ?
ਵੇ ਕੁਝ ਬੋਲ ਵੀ ਸਹੀ, ਕੀ ਹੋਇਆ ਵਾ?
ਕੀ ਹੋਇਆ ਵਾ?
ਹਾਂ, ਕੀ ਬਣ ਗਿਆ ਮੇਰੇ ਨਾਲ?
ਦਲਜੀਤ।
ਕੀ ਹੋਇਆ ਵਾ, ਬੋਲ ਤਾਂ ਸਹੀ।